ਕਿੰਨੀਆਂ ਕੁ ਸਭਾਵਾਂ ਨੇ ਤੇ ਕਿੱਥੇ ਕਿੱਥੇ ਨੇ ਜੀ?
ਇਹ ਜਿਹੜੀਆਂ ਸਭਾਵਾਂ ਨੇ, ਇਹ ਕਿਤੇ ਨਾ ਕਿਤੇ ਆਪਣੇ ਨਿੱਜੀ ਤੌਰ ਤੇ ਹੀ ਕੰਮ ਕਰ ਰਹੀਆਂ ਨੇ, ਸਰਕਾਰ ਨਾਲ ਤਾਲਮੇਲ ਜਾਂ ਸਰਕਾਰ ਦੇ ਨਾਲ ਕੋਈ ਇਹਨਾਂ ਦਾ ਲੈਣਾ ਦੇਣਾ ਨਹੀਂ ਹੈ। ਅਮਰੀਕਾ ਦੀ ਸਭਾਵਾਂ ਦੀ ਆਪਾਂ ਗੱਲ ਕਰੀਏ, NRI ਸਭਾਵਾਂ ਦੀ, ਤਾਂ ਉਹ ਕੁਝ ਮੈਂਬਰ ਜਿਹੜੇ ਨੇ ਉਹ ਸਰਕਾਰ ਦੇ ਨਾਲ ਰਲ ਕੇ ਚੱਲਦੇ ਨੇ, ਮਿਲ ਕੇ ਚੱਲਦੇ ਨੇ।
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, NRI ਸਭਾ ਦੀ ਚੋਣ ਦਾ ਐਲਾਨ ਕਿਉਂ ਨਹੀਂ ਕੀਤਾ ਹੋ ਰਿਹਾ? ਕਿਉਂਕਿ ਮੌਜੂਦਾ ਪ੍ਰਧਾਨ ਪਰਮਿੰਦਰ ਕੌਰ ਬੰਗਾ ਨੇ ਜੀ ਆਸਟ੍ਰੇਲੀਆ ਤੋਂ, ਉਹਨਾਂ ਦਾ ਕਾਰਜਕਾਲ 5 ਜਨਵਰੀ ਨੂੰ ਖਤਮ ਹੋਣ ਜਾ ਰਿਹਾ ਜੀ।
ਪਰਮਿੰਦਰ ਕੌਰ ਬੰਗਾ ਜੀ ਦਾ 5 ਜਨਵਰੀ ਨੂੰ ਕਾਰਜਕਾਲ ਜਿਹੜਾ ਖਤਮ ਹੋਣ ਜਾ ਰਿਹਾ। ਮੇਰੇ ਖਿਆਲ ਜਿਹੜੇ ਜਲੰਧਰ ਦੇ ਇੱਕ ਵਾਸੀ ਨੇ ਕਰਨ ਜੀ, ਉਹਨਾਂ ਨੇ ਮੇਰੇ ਖਿਆਲ ਇਸ ਸੰਬੰਧ ਦੇ ਵਿੱਚ ਹਾਈ ਕੋਰਟ ਵਿੱਚ ਰਿਟ ਵੀ ਪਾਈ ਹੈ ਕਿ ਕਿਉਂਕਿ ਜਿਹੜੀ NRI ਸਭਾ ਦੀ ਚੋਣ ਹੁੰਦੀ ਹੈ, ਉਹ ਤੋਂ 10 ਦਿਨ ਪਹਿਲਾਂ ਹੀ ਜਿਹੜੇ ਇਹਦੇ ਜਿਹੜੇ ਕਾਨੂੰਨ ਵਗੈਰਾ ਨੇ ਜਾਂ ਇਹਦੀਆਂ ਤਿਆਰੀਆਂ ਸ਼ੁਰੂ ਹੋਣੀਆਂ ਚਾਹੀਦੀਆਂ ਸੀਗੀਆਂ, ਪਰ ਮੈਨੂੰ ਲੱਗਦਾ ਨਹੀਂ ਕਿ NRI ਸਭਾ ਦੀ ਜਿਹੜੀ ਇਹ ਚੋਣ ਹੈ ਉਹ ਸਮੇਂ ਸਿਰ ਹੋ ਪਾਏਗੀ। ਪਤਾ ਨਹੀਂ ਕਿਉਂ ਇਹ ਸਰਕਾਰ ਦੀ, ਮੈਂ ਕਹਿੰਦਾ ਵੀ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਆ ਇਹ ਨਾਕਾਮੀ ਸਾਬਤ ਹੋ ਰਹੀ ਹੈ। ਬਲਿੰਦਰ ਜੀ, ਦੇਖੋ, NRI ਸਮੱਸਿਆਵਾਂ, ਜਦੋਂ NRI ਇੱਥੋਂ ਜਿਹੜੇ ਹੈਗੇ ਨੇ ਤਕਰੀਬਨ ਆਪਣੀਆਂ ਜ਼ਮੀਨਾਂ ਵਗੈਰਾ ਜਿਹੜੇ ਹੈਗੇ ਨੇ ਜਾਂ ਮਕਾਨ ਹੈਗੇ, ਤੁਸੀਂ ਜਲੰਧਰ ਜ਼ਿਲ੍ਹੇ ਦੇ ਕਾਫੀ ਐਸੇ ਪਿੰਡ ਦੇਖੇ ਹੋਣਗੇ ਜਿਹੜੇ ਪੂਰੇ ਦੇ ਪੂਰੇ ਪਿੰਡ ਜਿਹੜੇ ਇੱਥੋਂ ਪ੍ਰਵਾਸ ਕਰ ਗਏ ਨੇ। ਕੋਈ ਇਟਲੀ ਬੈਠਾ, ਕੋਈ ਅਮਰੀਕਾ ਬੈਠਾ ਹੈ ਜਾਂ ਕੋਈ ਕੈਨੇਡਾ ਬੈਠਾ ਹੈਗਾ।
ਜੀ।
ਪਰ ਮੈਨੂੰ ਜਿੱਥੇ ਤੱਕ ਮੈਂ ਸਮਝਦਾ ਇਸ ਗੱਲ ਨੂੰ ਕਿ ਨਾ ਤਾਂ ਨਸ਼ੇ ਬੰਦ ਹੋਏ ਪੰਜਾਬ ਦੇ ਵਿੱਚ ਤੇ ਨਾ ਹੀ ਰਿਸ਼ਵਤਖੋਰੀ ਹੀ ਬੰਦ ਹੋਈ ਹੈ। ਬੇਸ਼ੱਕ ਲੋਕ ਡਰਨ ਲੱਗ ਪਏ ਨੇ, ਪਰ ਅੰਦਰ ਖਾਤੇ ਰਿਸ਼ਵਤਖੋਰੀ ਚੱਲਦੀ। ਤੁਸੀਂ ਕਚਹਿਰੀ ਚਲੇ ਜਾਓ, ਕਿਸੇ ਵੀ ਵਿਭਾਗ 'ਚ ਚਲੇ ਜਾਓ, ਰਿਸ਼ਵਤਖੋਰੀ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਬੰਦਾ NRI ਹੈ, ਤਾਂ ਫਿਰ ਤਾਂ ਉਹ ਮਤਲਬ ਐਂ ਆ ਵੀ 1 ਰੁਪਏ ਨੂੰ 100 ਰੁਪਏ ਦੇ ਹਿਸਾਬ ਨਾਲ ਦੇਖਦੇ ਨੇ ਜੀ। ਤੇ ਰਿਸ਼ਵਤਖੋਰੀ ਬਹੁਤ ਸਹਿਣੀ ਪੈਂਦੀ ਹੈ NRIs ਨੂੰ ਇੱਥੇ। ਵੱਡੇ ਮਕਾਨਾਂ ਤੇ ਕਬਜ਼ੇ ਹੋ ਰਹੇ ਨੇ, ਉਹ ਵੀ ਇੱਕ ਵੱਡੀ ਸਮੱਸਿਆ ਹੈ ਜੀ।
ਸੋ ਜਿਹੜੀਆਂ NRI ਸਭਾਵਾਂ ਬਣੀਆਂ ਹੋਈਆਂ ਨੇ, ਤਾਂ ਉਹਨਾਂ ਵੱਲੋਂ ਕਿੰਨੇ ਕੁ ਪ੍ਰਵਾਸੀਆਂ ਦੇ ਨਾਲ ਖੜੀਆਂ ਨੇ ਜੋ ਵਿਦੇਸ਼ਾਂ ਦੇ ਵਿੱਚ ਆਪਣੇ ਭਰਾ ਵਸੇ ਹੋਏ ਨੇ ਜੀ?
ਦੇਖੋ ਬਲਿੰਦਰ ਜੀ, ਗੱਲ ਇਹ ਹੈ ਕਿ NRI ਸਭਾ ਦੇ ਜਿਹੜੇ ਮੈਂਬਰ ਨੇ ਜਾਂ ਪ੍ਰਧਾਨ ਨੇ, ਜਿੱਥੇ ਤੱਕ ਮੈਂ ਜਾਣਦਾ ਜਾਂ ਜਿੱਥੇ ਤੱਕ ਮੈਨੂੰ ਜਿਹੜੀ ਸਿਆਸੀ ਸਮਝ ਵੀ ਮਾੜੀ ਮੋਟੀ ਹੈਗੀ ਆ, ਉਹ ਇਹ ਹੈ ਕਿ ਅੱਜ ਦੇ ਦੌਰ ਦੇ ਵਿੱਚ ਹਰ ਬੰਦਾ ਆਪਣਾ ਉੱਲੂ ਸਿੱਧਾ ਕਰਨ ਤੇ ਲੱਗਾ ਹੋਇਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਗੱਲ ਕਰਾਂਗੇ NRI ਦੀਆਂ ਸਭਾਵਾਂ ਨੂੰ ਲੈ ਕੇ ਜੋ ਵਿਦੇਸ਼ਾਂ ਦੇ ਵਿੱਚ ਬਣੀਆਂ ਹੋਈਆਂ ਨੇ ਤੇ ਲਗਾਤਾਰ ਉਹ ਕੰਮ ਕਰਦੀਆਂ ਨੇ। ਜਾਣਕਾਰੀ ਹਾਸਲ ਕਰਾਂਗੇ ਕਿੰਨਾ ਸਮਾਂ ਹੋ ਗਿਆ ਚੋਣਾਂ ਹੋਈਆਂ ਨੂੰ ਤੇ ਕਿੰਨਾ ਕੁ ਉਹਨਾਂ ਵੱਲੋਂ ਕੰਮ ਕੀਤੇ ਗਏ ਨੇ ਜੋ ਲੋਕਾਂ ਦੇ ਲਈ ਠੀਕ ਸਾਬਤ ਹੋਏ ਨੇ ਜਾਂ ਪ੍ਰਵਾਸੀ ਪੰਜਾਬੀਆਂ ਦੇ ਨਾਲ ਜਾਂ ਪ੍ਰਵਾਸੀ ਭਾਰਤੀਆਂ ਦੇ ਨਾਲ ਕਿੰਨਾ ਕੁ ਖੜੇ ਨੇ। ਸਾਡੇ ਨਾਲ ਜੁੜੇ ਹੋਏ ਨੇ ਸਰਨਜੀਤ ਸਿੰਘ ਜੀ ਬੈਂਸ, ਜੋ ਕਿ ਅਮਰੀਕਾ ਦੇ ਸ਼ਿਕਾਗੋ, ਇਟਲੀ ਤੇ ਸਿੰਗਾਪੁਰ ਦੇ ਵਿੱਚ ਲੰਮਾ ਸਮਾਂ ਰਹੇ ਨੇ। ਸਰ, ਸਵਾਗਤ ਹੈ ਜੀ।
ਧੰਨਵਾਦ ਬਲਵਿੰਦਰ ਜੀ, ਬਹੁਤ ਬਹੁਤ ਧੰਨਵਾਦ D5 channel ਦਾ।
ਜੀ। ਸੋ ਸਰ, ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਕਿੰਨੀਆਂ ਕੁ ਸਭਾਵਾਂ ਨੇ ਤੇ ਕਿੱਥੇ ਕਿੱਥੇ ਨੇ ਜੀ?
ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ ਮੈਨੂੰ ਲੱਗਦਾ ਕਿ ਹੁਣ ਜਿਹੜੀਆਂ NRI ਸਭਾਵਾਂ ਨੇ, ਮੇਰੇ ਖਿਆਲ 3 ਤੋਂ 4 ਜਿਹੜੀਆਂ ਸਭਾਵਾਂ ਨੇ ਜਿਹੜੀਆਂ ਰਜਿਸਟਰਡ ਨੇ ਵੈਸੇ ਤਾਂ, ਤੇ ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੜੀਆਂ ਸਭਾਵਾਂ ਨੇ ਇਹ ਕਿਤੇ ਨਾ ਕਿਤੇ ਆਪਣੇ ਨਿੱਜੀ ਤੌਰ ਤੇ ਹੀ ਕੰਮ ਕਰ ਰਹੀਆਂ ਨੇ, ਸਰਕਾਰ ਨਾਲ ਤਾਲਮੇਲ ਜਾਂ ਸਰਕਾਰ ਦੇ ਨਾਲ ਕੋਈ ਇਹਨਾਂ ਦਾ ਲੈਣਾ ਦੇਣਾ ਨਹੀਂ ਹੈ। ਜਿਹੜਾ ਕਿ ਅਮਰੀਕਾ ਦੀ ਸਭਾਵਾਂ ਦੀ ਆਪਾਂ ਗੱਲ ਕਰੀਏ, NRI ਸਭਾਵਾਂ ਦੀ, ਤਾਂ ਉਹ ਕੁਝ ਮੈਂਬਰ ਜਿਹੜੇ ਨੇ ਉਹ ਸਰਕਾਰ ਦੇ ਨਾਲ ਰਲ ਕੇ ਚੱਲਦੇ ਨੇ, ਮਿਲ ਕੇ ਚੱਲਦੇ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, NRI ਸਭਾ ਦੀ ਚੋਣ ਦਾ ਐਲਾਨ ਕਿਉਂ ਨਹੀਂ ਕੀਤਾ ਹੋ ਰਿਹਾ? ਕਿਉਂਕਿ ਮੌਜੂਦਾ ਪ੍ਰਧਾਨ ਪਰਮਿੰਦਰ ਕੌਰ ਬੰਗਾ ਨੇ ਜੀ ਆਸਟ੍ਰੇਲੀਆ ਤੋਂ, ਉਹਨਾਂ ਦਾ ਕਾਰਜਕਾਲ 5 ਜਨਵਰੀ ਨੂੰ ਖਤਮ ਹੋਣ ਜਾ ਰਿਹਾ ਜੀ।
ਪਰਮਿੰਦਰ ਕੌਰ ਬੰਗਾ ਜੀ ਦਾ 5 ਜਨਵਰੀ ਨੂੰ ਕਾਰਜਕਾਲ ਜਿਹੜਾ ਖਤਮ ਹੋਣ ਜਾ ਰਿਹਾ। ਮੇਰੇ ਖਿਆਲ ਜਿਹੜੇ ਜਲੰਧਰ ਦੇ ਇੱਕ ਵਾਸੀ ਨੇ ਕਰਨ ਜੀ, ਉਹਨਾਂ ਨੇ ਮੇਰੇ ਖਿਆਲ ਇਸ ਸੰਬੰਧ ਦੇ ਵਿੱਚ ਹਾਈ ਕੋਰਟ ਵਿੱਚ ਰਿਟ ਵੀ ਪਾਈ ਹੈ ਕਿ ਕਿਉਂਕਿ ਜਿਹੜੀ NRI ਸਭਾ ਦੀ ਚੋਣ ਹੁੰਦੀ ਹੈ ਉਹ ਤੋਂ 10 ਦਿਨ ਪਹਿਲਾਂ ਹੀ ਜਿਹੜੇ ਇਹਦੇ ਜਿਹੜੇ ਕਾਨੂੰਨ ਵਗੈਰਾ ਨੇ ਜਾਂ ਇਹਦੀਆਂ ਤਿਆਰੀਆਂ ਸ਼ੁਰੂ ਹੋਣੀਆਂ ਚਾਹੀਦੀਆਂ ਸੀਗੀਆਂ, ਪਰ ਮੈਨੂੰ ਲੱਗਦਾ ਨਹੀਂ ਕਿ NRI ਸਭਾ ਦੀ ਜਿਹੜੀ ਇਹ ਚੋਣ ਹੈ ਉਹ ਸਮੇਂ ਸਿਰ ਹੋ ਪਾਏਗੀ। ਇਹਦੇ ਕੁਝ ਨਿੱਜੀ ਕਾਰਨ ਵੀ ਨੇ, ਕੁਝ ਸਰਕਾਰ ਦੇ ਹੱਥ ਵੀ ਆਪਾਂ ਮੰਨ ਕੇ ਚੱਲਦਾ ਆ, ਕਿਉਂਕਿ ਸਰਕਾਰ ਨੂੰ ਚਾਹੀਦਾ ਕਿ ਜੇ NRI ਸਭਾ, ਤੁਸੀਂ NRI ਬਾਰੇ ਇੰਨਾ ਸੋਚ ਰਹੇ ਹੋ ਜਾਂ ਤੁਸੀਂ ਇੰਨੀਆਂ ਜਿਹੜੀਆਂ ਦਿੱਗਜ ਗੱਲਾਂ ਤੁਸੀਂ ਸਟੇਜਾਂ ਤੇ ਖੜ੍ਹ ਕੇ ਕਰਦੇ ਹੋ, ਪਰ ਅਸਲੀ ਜਾਮਾ ਉਹ ਨਹੀਂ ਪਹਿਨਾ ਰਹੇ ਇਹਨਾਂ ਗੱਲਾਂ ਦਾ। NRI ਜਿਹੜੀ ਇਹ ਸਭਾ ਦੀ ਚੋਣ ਹੋਣੀ ਚਾਹੀਦੀ ਸੀ ਮੁਕੰਮਲ 7 ਜਨਵਰੀ ਨੂੰ ਜਿਹੜਾ ਉਹਨਾਂ ਦਾ ਕਾਰਜਕਾਲ ਖਤਮ ਹੋ ਰਿਹਾ ਹੈ, ਉਸ ਤੋਂ ਪਹਿਲਾਂ ਹੀ ਇਹ ਚੋਣ ਹੋਣੀ ਚਾਹੀਦੀ ਸੀ, ਪਰ ਪਤਾ ਨਹੀਂ ਕਿਉਂ ਇਹ ਸਰਕਾਰ ਦੀ, ਮੈਂ ਕਹਿੰਦਾ ਵੀ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਆ ਇਹ ਨਾਕਾਮੀ ਸਾਬਤ ਹੋ ਰਹੀ ਹੈ। ਔਰ ਜਿਹੜੇ NRI ਵੀਰ ਮੇਰੇ ਭੈਣ ਮੇਰੇ ਬੈਠੇ ਨੇ, ਅਮਰੀਕਾ 'ਚ ਬੈਠੇ ਨੇ ਜਾਂ ਕੈਨੇਡਾ 'ਚ ਬੈਠੇ ਨੇ ਜਾਂ ਆਸਟ੍ਰੇਲੀਆ 'ਚ ਬੈਠੇ ਨੇ ਜਾਂ ਹੋਰ ਜਿਹੜੇ ਮੁਲਕਾਂ 'ਚ ਬੈਠੇ ਨੇ, ਉਹ ਵੀ ਇਸ ਪ੍ਰਤੀ ਬਹੁਤਾ ਸੰਜੀਦਾ ਮੈਨੂੰ ਨਜ਼ਰ ਨਹੀਂ ਆ ਰਹੇ।
ਜੀ। ਸੋ ਗੱਲ ਕਰਾਂਗੇ ਜੀ, ਕੈਨੇਡਾ ਸ਼ਹਿਰ ਦੇ ਵਿੱਚ ਜੋ ਕਿ ਸਾਬਕਾ ਵਿਧਾਇਕ ਨੇ ਪੀਟਰ ਸੰਧੂ ਨੇ NRI ਸਭਾ ਦੇ ਪ੍ਰਧਾਨ ਦੀ ਚੋਣ ਦਾ ਐਲਾਨ ਕੀਤਾ, ਕਿੱਦਾਂ ਦੇਖਦੇ ਹੋ ਤੁਸੀਂ ਜੀ?
ਪੀਟਰ ਸੰਧੂ ਜੀ, ਦੇਖੋ ਬਲਵਿੰਦਰ ਜੀ, ਪੀਟਰ ਸੰਧੂ ਮੋਗੇ ਜ਼ਿਲ੍ਹੇ ਤੋਂ ਨੇ ਔਰ ਮੈਨੂੰ ਜਿੱਥੇ ਤੱਕ ਮੈਨੂੰ ਜਾਣਕਾਰੀ ਹੈ ਮੇਰੇ ਖਿਆਲ 50 ਸਾਲ ਉਹਨਾਂ ਨੂੰ ਕੈਨੇਡਾ ਦੀ ਧਰਤੀ ਤੇ ਹੋ ਗਏ ਨੇ ਔਰ ਪੰਜਾਬ ਦੇ ਪ੍ਰਤੀ ਪਿੱਛੇ ਤੋਂ ਲੈ ਕੇ ਬਹੁਤ ਲੰਬਾ ਅਰਸਾ ਨਹੀਂ ਮੈਂ ਕਹਿ ਸਕਦਾ, ਪਰ ਬਹੁਤ ਥੋੜ੍ਹੇ ਸਮੇਂ ਤੋਂ ਉਹ ਕਾਫੀ ਸਰਗਰਮ ਨਜ਼ਰ ਆ ਰਹੇ ਨੇ। NRI ਚੋਣ ਦਾ ਉਹਨਾਂ ਨੇ ਐਲਾਨ ਕੀਤਾ ਹੈ, ਦੇਖਦੇ ਹਾਂ ਊਠ ਕਿਹੜੇ ਕਿਹੜੇ ਕਰਵਟ ਬਹਿੰਦਾ ਹੈ, ਪਰ ਇਹਨਾਂ ਵਿੱਚ ਕਾਫੀ ਝੋਲ ਹੈ। ਐਸ ਅਸ਼ੋਕ ਭੌਰਾ ਨੇ ਅਮਰੀਕਾ ਤੋਂ, ਕੈਲੀਫੋਰਨੀਆ ਧਰਤੀ ਤੋਂ ਵੱਡੇ ਕਾਲਮ ਨਵੀਸ ਨੇ, ਉਹ ਵੀ ਇਸ ਗਤੀਵਿਧੀ ਨੂੰ ਬੜੀ ਬਾਜ ਅੱਖ ਨਾਲ ਦੇਖ ਰਹੇ ਨੇ। ਹੋਰ ਬਹੁਤ ਸਾਰੇ ਨਾਮ ਨੇ ਜਿਹੜੇ NRI ਸਭਾ ਦੇ ਨਾਲ ਜੁੜੇ ਹੋਏ ਨੇ ਜਾਂ NRI ਗਤੀਵਿਧੀਆਂ ਦੇ ਨਾਲ ਜੁੜੇ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਪੀਟਰ ਸੰਧੂ ਹੋਣੀ ਪੰਜਾਬ ਪ੍ਰਤੀ ਜਾਂ NRI ਦੀਆਂ ਸਮੱਸਿਆਵਾਂ ਪ੍ਰਤੀ ਜਾਂ NRI ਜਿਹੜੇ ਲੋਕ ਨੇ ਪੰਜਾਬ ਦੀ ਧਰਤੀ ਤੇ ਅਕਸਰ ਸਰਦ ਰੁੱਤ ਵਿੱਚ ਆਉਂਦੇ ਨੇ ਤੇ ਉਹਨਾਂ ਪ੍ਰਤੀ ਕਿੰਨਾ ਕੁ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਨੇ ਜਾਂ ਕਿੰਨਾ ਕੁ ਆਪਣਾ ਉਹ ਲੇਖਾ ਜੋਖਾ ਇਹਨਾਂ ਦੇ ਪੱਲੇ ਪਾਉਂਦੇ ਨੇ, ਉਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ, ਸੋ NRI ਦੀਆਂ ਸਮੱਸਿਆਵਾਂ ਕੀ ਨੇ ਜੀ?
ਬਲਵਿੰਦਰ ਜੀ, ਦੇਖੋ, NRI ਦੀ ਸਮੱਸਿਆਵਾਂ, ਜਦੋਂ NRI ਇੱਥੋਂ ਜਿਹੜੇ ਹੈਗੇ ਨੇ ਤਕਰੀਬਨ ਆਪਣੀਆਂ ਜ਼ਮੀਨਾਂ ਵਗੈਰਾ ਜਿਹੜੇ ਹੈਗੇ ਨੇ ਜਾਂ ਮਕਾਨ ਹੈਗੇ, ਤੁਸੀਂ ਜਲੰਧਰ ਜ਼ਿਲ੍ਹੇ ਦੇ ਕਾਫੀ ਐਸੇ ਪਿੰਡ ਦੇਖੇ ਹੋਣਗੇ ਜਿਹੜੇ ਪੂਰੇ ਦੇ ਪੂਰੇ ਪਿੰਡ ਜਿਹੜੇ ਇੱਥੋਂ ਪ੍ਰਵਾਸ ਕਰ ਗਏ ਨੇ। ਕੋਈ ਇਟਲੀ ਬੈਠਾ, ਕੋਈ ਅਮਰੀਕਾ ਬੈਠਾ ਹੈ ਜਾਂ ਕੋਈ ਕੈਨੇਡਾ ਬੈਠਾ ਹੈਗਾ। ਉਹ ਸਾਰੇ ਦੇ ਸਾਰੇ ਪਿੰਡਾਂ ਨੂੰ ਤਾਲੇ ਲੱਗੇ ਹੋਏ ਨੇ। ਸੋ ਇੱਕ ਚੰਗੇ ਭਵਿੱਖ ਦੀ ਖਾਤਰ ਇੱਥੋਂ ਪ੍ਰਵਾਸ ਕਰਕੇ ਲੋਕ ਵਿਦੇਸ਼ ਜਾਂਦੇ ਨੇ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ। ਉਹਨਾਂ ਦਾ ਅਕਸਰ, ਮੈਂ ਆਪਣੀ ਗੱਲ ਕਰ ਲਵਾਂ ਨਿੱਜੀ ਤੌਰ ਤੇ, ਤੇ ਮੈਨੂੰ 20 ਸਾਲ ਤੋਂ ਉੱਪਰ ਹੋ ਗਿਆ ਹੈਗਾ, ਮੈਂ ਇਟਲੀ ਤੋਂ ਹੁੰਦਾ ਹੋਇਆ ਸਿੰਗਾਪੁਰ, ਫਿਰ ਕੈਨੇਡਾ, ਫਿਰ ਅਮਰੀਕਾ ਦੇ ਵਿੱਚ 10 ਤੋਂ 12 ਸਾਲ ਹੋ ਗਏ ਮੈਨੂੰ। ਅਸੀਂ ਵੀ ਜਦੋਂ ਇੱਥੇ ਆਉਂਦੇ ਹਾਂ ਤਾਂ ਆਪਣੀਆਂ ਜ਼ਮੀਨਾਂ, ਆਪਣੇ ਮਕਾਨਾਂ ਦੇ ਬਾਰੇ ਚਿੰਤਤ ਹੁੰਦੇ ਹਾਂ। ਫਿਰ ਪਤਾ ਲੱਗਦਾ ਵੀ ਫਲਾਨੀ ਜ਼ਮੀਨ ਤੇ ਤਾਂ ਫਲਾਣੇ ਨੇ ਕਬਜ਼ਾ ਕਰ ਲਿਆ, ਤੇ ਫਿਰ ਛੁੱਟੀ ਉਨੀ ਕੁ ਹੁੰਦੀ ਹੈ ਇੱਕ ਮਹੀਨੇ ਦੀ, ਤਾਂ ਉਸ ਦੇ ਨਾਲ ਦੇ ਨਾਲ ਅਸੀਂ ਕਾਨੂੰਨੀ ਕਾਰਵਾਈਆਂ 'ਚ ਇੰਨੇ ਕੁ ਫਸ ਜਾਂਦੇ ਹਾਂ, ਛੁੱਟੀ ਵਧਾਉਣੀ ਪੈਂਦੀ ਹੈ। ਸੋ ਇਹ ਜਿਹੜੀਆਂ ਇਹ ਇੱਕ ਮੁੱਖ ਮੁੱਦਾ ਇਹ ਹੈਗਾ ਕਿ ਜਿਹੜੇ ਜ਼ਮੀਨਾਂ ਦੇ ਉੱਪਰ ਜਿਹੜੇ ਕਾਬਜ਼ ਲੋਕ ਨੇ NRI ਦੀ ਜ਼ਮੀਨਾਂ ਦੇ ਉੱਪਰ, ਇੱਕ ਤਾਂ ਉਹ ਸਮੱਸਿਆ ਬਹੁਤ ਆਉਂਦੀ ਹੈ। ਦੂਜਾ ਇੱਕ ਜਿਹੜਾ ਹੈਗਾ, ਬੇਸ਼ੱਕ ਭਗਵੰਤ ਮਾਨ ਸਰਕਾਰ ਜਦੋਂ ਵਜ਼ਾਰਤ 'ਚ ਆਈ ਸੀ 2022 ਦੇ ਵਿੱਚ, ਤੇ ਉਹਨਾਂ ਨੇ ਕਾਫੀ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀਗੀਆਂ ਕਿ ਅਸੀਂ ਐਂ ਕਰਾਂਗੇ, ਅਸੀਂ ਉਹ ਕਰਾਂਗੇ, ਰਿਸ਼ਵਤਖੋਰੀ ਬੰਦ ਕਰਾਂਗੇ, ਨਸ਼ਾਖੋਰੀ ਬੰਦ ਕਰਾਂਗੇ।
ਜੀ।
ਪਰ ਮੈਨੂੰ ਜਿੱਥੇ ਤੱਕ ਮੈਂ ਸਮਝਦਾ ਇਸ ਗੱਲ ਨੂੰ ਕਿ ਨਾ ਤਾਂ ਨਸ਼ੇ ਬੰਦ ਹੋਏ ਪੰਜਾਬ ਦੇ ਵਿੱਚ ਤੇ ਨਾ ਹੀ ਰਿਸ਼ਵਤਖੋਰੀ ਹੀ ਬੰਦ ਹੋਈ ਹੈ। ਲਗਾਤਾਰ ਜਿਹੜੀ ਹੈਗਾ ਤੁਸੀਂ ਬੇਸ਼ੱਕ ਲੋਕ ਡਰਨ ਲੱਗ ਪਏ ਨੇ, ਪਰ ਅੰਦਰ ਖਾਤੇ ਰਿਸ਼ਵਤਖੋਰੀ ਚੱਲਦੀ। ਤੁਸੀਂ ਕਚਹਿਰੀ ਚਲੇ ਜਾਓ, ਕਿਸੇ ਵੀ ਵਿਭਾਗ 'ਚ ਚਲੇ ਜਾਓ, ਰਿਸ਼ਵਤਖੋਰੀ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਬੰਦਾ NRI ਹੈ, ਤਾਂ ਫਿਰ ਤਾਂ ਉਹ ਮਤਲਬ ਐਂ ਆ ਵੀ 1 ਰੁਪਏ ਨੂੰ 100 ਰੁਪਏ ਦੇ ਹਿਸਾਬ ਨਾਲ ਦੇਖਦੇ ਨੇ ਜੀ ਉਹ। ਤੇ ਰਿਸ਼ਵਤਖੋਰੀ ਬਹੁਤ ਸਹਿਣੀ ਪੈਂਦੀ ਹੈ NRIs ਨੂੰ ਇੱਥੇ। ਵੱਡੇ ਮਕਾਨਾਂ ਤੇ ਕਬਜ਼ੇ ਹੋ ਰਹੇ ਨੇ, ਉਹ ਵੀ ਇੱਕ ਵੱਡੀ ਸਮੱਸਿਆ ਹੈ ਜੀ।
ਜੀ, ਸੋ ਜਿਹੜੀਆਂ NRI ਸਭਾਵਾਂ ਬਣੀਆਂ ਹੋਈਆਂ ਨੇ ਤਾਂ ਉਹਨਾਂ ਵੱਲੋਂ ਕਿੰਨੇ ਕੁ ਪ੍ਰਵਾਸੀਆਂ ਦੇ ਨਾਲ ਖੜੀਆਂ ਨੇ ਜੋ ਵਿਦੇਸ਼ਾਂ ਦੇ ਵਿੱਚ ਆਪਣੇ ਭਰਾ ਵਸੇ ਹੋਏ ਨੇ ਜੀ?
ਦੇਖੋ ਬਲਵਿੰਦਰ ਜੀ, ਗੱਲ ਇਹ ਹੈ ਕਿ NRI ਸਭਾ ਦੇ ਜਿਹੜੇ ਮੈਂਬਰ ਨੇ ਜਾਂ ਪ੍ਰਧਾਨ ਨੇ, ਜਿੱਥੇ ਤੱਕ ਮੈਂ ਜਾਣਦਾ ਜਾਂ ਜਿੱਥੇ ਤੱਕ ਮੈਨੂੰ ਜਿਹੜੀ ਸਿਆਸੀ ਸਮਝ ਵੀ ਮਾੜੀ ਮੋਟੀ ਹੈਗੀ ਆ, ਉਹ ਇਹ ਹੈ ਕਿ ਅੱਜ ਦੇ ਦੌਰ ਦੇ ਵਿੱਚ ਹਰ ਬੰਦਾ ਆਪਣਾ ਉੱਲੂ ਸਿੱਧਾ ਕਰਨ ਤੇ ਲੱਗਾ ਹੋਇਆ।
ਜੀ।
ਜੇ ਕੋਈ NRI ਬਾਹਰ ਬੈਠਾ ਹੈ ਔਰ NRI ਸਭਾ ਦਾ ਮੈਂਬਰ ਹੈ, ਉਹ ਇਸ ਗੱਲ ਨੂੰ ਇੱਕ ਟਰੰਪ ਕਾਰਡ ਦੀ ਤਰ੍ਹਾਂ ਯੂਜ਼ ਕਰ ਰਿਹਾ, ਟਰੰਪ ਕਾਰਡ ਦੀ ਤਰ੍ਹਾਂ ਖੇਡ ਰਿਹਾ ਉਹ ਕਿ ਮੈਂ NRI ਸਭਾ ਦਾ ਪ੍ਰਧਾਨ ਹੈ ਜਾਂ NRI ਸਭਾ ਦਾ ਮੈਂ ਮੈਂਬਰ ਹੈ, ਮੇਰਾ ਆਹ ਕੰਮ ਹੋਣਾ ਚਾਹੀਦਾ, ਮੇਰਾ ਆਹ ਕੰਮ ਹੋਣਾ ਚਾਹੀਦਾ। ਜਿਹੜਾ ਹੋਰ NRI ਭਰਾ ਭੈਣ ਮੇਰਾ ਇੱਥੇ ਆਉਂਦਾ ਆ, ਜੇ ਉਹ ਕਹਿੰਦੇ ਵੀ ਤੁਸੀਂ NRI ਸਭਾ ਦੇ ਪ੍ਰਧਾਨ ਹੋ ਜਾਂ NRI ਸਭਾ ਦੇ ਮੈਂਬਰ ਹੋ, ਸਾਡੀ ਆਹ ਹੈਲਪ ਕਰ ਦਿਓ, ਤਾਂ ਉਹ ਅੱਖੋਂ ਅੱਖੋਂ ਦੇਖੀ ਕਰ ਦਿੰਦੇ ਨੇ ਜੀ।
ਜੀ, ਸੋ ਸਭ ਤੋਂ ਵੱਧ ਇਨਵੈਸਟਮੈਂਟ NRI ਭਰਾ ਨੇ ਜਿਹੜੇ ਆਪਣੇ ਗੁਜਰਾਤ ਦੇ ਵਿੱਚ ਕਰਦੇ ਨੇ, ਪੰਜਾਬ ਦੇ ਵਿੱਚ ਇਨਵੈਸਟਮੈਂਟ ਕਿਉਂ ਨਹੀਂ ਕੀਤੀ ਜਾ ਰਹੀ ਜੀ?
ਨਹੀਂ, ਇਹ ਨਹੀਂ ਆਪਾਂ ਕਹਿ ਸਕਦੇ ਕਿ ਗੁਜਰਾਤ ਵਿੱਚ ਬਹੁਤ ਇਨਵੈਸਟਮੈਂਟ ਹੋਈ ਹੈ ਜਾਂ ਪੰਜਾਬ ਦੇ ਵਿੱਚ ਇਨਵੈਸਟਮੈਂਟ ਨਹੀਂ ਹੋਈ ਹੈ। ਪੰਜਾਬ ਦੇ ਵਿੱਚ ਵੀ NRI ਜਿੱਥੇ ਜਿੱਥੇ ਬੈਠੇ ਨੇ, ਪੰਜਾਬ 'ਚ ਬਹੁਤ ਬਹੁਤ ਇਨਵੈਸਟਮੈਂਟ ਕਰ ਰਹੇ ਨੇ। ਪੰਜਾਬ 'ਚ ਬਹੁਤ ਵੱਡਾ, ਜਦੋਂ ਵੀ ਤੁਸੀਂ ਇੱਕ ਮੋਟਾ ਜਿਹਾ ਅੰਦਾਜ਼ਾ ਤੁਸੀਂ ਇਹ ਲਾ ਲਓ ਕਿ ਹੜ੍ਹ ਪੀੜਤਾਂ ਦੀ ਮਦਦ ਸਭ ਤੋਂ ਜ਼ਿਆਦਾ NRI ਵੀਰਾਂ ਨੇ ਕੀਤੀ ਹੈ।
ਜੀ
ਜਿੰਨੇ ਕਿੰਨੇ ਹੜ੍ਹ ਦੇ ਨਾਲ ਕਿੰਨਾ ਨੁਕਸਾਨ ਪੰਜਾਬ ਦਾ ਹੋਇਆ ਔਰ ਪੰਜਾਬ ਮੁੜ ਫਿਰ ਪੈਰਾਂ ਤੇ ਹੋ ਗਿਆ। ਕੱਲ੍ਹ ਮੈਂ ਕਿਤੇ ਜਾ ਰਿਹਾ ਸੀ, ਫਤਿਹਗੜ੍ਹ ਸਾਹਿਬ ਦੇ ਕੋਲੋਂ ਮੈਂ ਗੁਜ਼ਰ ਰਿਹਾ ਸੀ, ਤਾਂ ਮੈਨੂੰ ਘੱਟੋ ਘੱਟ ਵੀ 100 ਜਗ੍ਹਾ ਤੇ ਲੰਗਰ ਲਾਏ ਹੋਏ ਮਿਲੇ ਨੇ। ਉਹ ਜਦੋਂ ਜਿੰਨਾ ਵੀ ਜਿਹੜਾ ਮੈਂ ਵੀ ਮੇਰੀ ਗੱਲਬਾਤ ਹੋਈ ਆ, ਉਹ ਇਹ ਕਹਿੰਦੇ ਸੀ ਕਿ ਸਾਡਾ ਬੱਚਾ ਕੈਨੇਡਾ ਗਿਆ, ਸਾਡਾ ਬੱਚਾ ਅਮਰੀਕਾ ਗਿਆ, ਸਾਡਾ ਬੱਚਾ ਇਟਲੀ ਗਿਆ, ਉਹਨਾਂ ਨੇ ਮਦਦ ਭੇਜੀ ਹੈ। 100 ਥਾਂ ਥਾਂ ਲੰਗਰ ਲੱਗੇ ਨੇ। ਲੋਕੀ ਅੱਜ ਵੀ ਉਹੀ ਪੰਜਾਬੀ ਹੈ, ਜੇ ਉਹੀ ਪੰਜਾਬ ਹੈ। ਜਦੋਂ ਵੀ ਧਾੜਵੀ ਚੜ੍ਹ ਕੇ ਆਉਂਦੇ ਨੇ ਤੇ ਲਹਿੰਦੇ ਪੰਜਾਬ ਵੱਲੋਂ ਆਉਂਦੇ ਨੇ, ਚਾਹੇ ਉਹ ਬਾਬਰ ਆਇਆ, ਚਾਹੇ ਉਹ ਗਜ਼ਨੀ ਆਇਆ, ਪੰਜਾਬ ਨੂੰ ਹਮੇਸ਼ਾ ਮਾਰ ਪਈ ਹੈ।
ਜੀ।
ਪੰਜਾਬ ਚਾਹੇ ਹੜ੍ਹਾਂ ਦੀ ਮਾਰ ਹੇਠ ਹੋਵੇ, ਚਾਹੇ ਕਿਸਾਨੀ ਅੰਦੋਲਨ ਹੋਵੇ, ਹਰ ਵਾਰੀ ਪੰਜਾਬ ਦੇ NRI ਵੀਰਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਔਰ ਵੱਧ ਚੜ੍ਹ ਕੇ ਪੰਜਾਬ 'ਚ ਇਨਵੈਸਟਮੈਂਟ ਵੀ ਕਰ ਰਹੇ ਨੇ। ਪਰ ਮੁੜ ਕੇ ਗੱਲ ਉੱਥੇ ਹੀ ਹੈ ਕਿ ਜੇ ਸਰਕਾਰ ਇਸ ਗੱਲ ਨੂੰ ਹੱਲਾਸ਼ੇਰੀ ਦੇਵੇਗੀ, ਸਰਕਾਰ NRI ਦੀ ਬਾਂਹ ਫੜੇਗੀ, ਤਾਂ ਉਹ ਹੋਰ ਵੀ ਇਨਵੈਸਟ ਕਰਨ, ਇੱਥੇ ਨਿਵੇਸ਼ ਕਰਨ ਨੂੰ ਤਿਆਰ ਨੇ।
ਸੋ ਸਭ ਤੋਂ ਵੱਧ NRI ਭਰਾ ਪੈਸੇ ਕਿੱਥੇ ਇਨਵੈਸਟ ਕਰਕੇ ਖੁਸ਼ ਨੇ ਜੀ?
ਦੇਖੋ, ਇਹ ਅੱਜ ਦੇ ਦੌਰ ਦੇ ਵਿੱਚ ਜਿਹੜਾ ਹੈਗਾ ਉਹ NRI ਜਿਹੜੇ ਵੀਰ ਨੇ ਉਹ ਮਤਲਬ ਚਾਹੁੰਦੇ ਨੇ ਕਿ ਪੰਜਾਬ 'ਚ ਇੱਕ ਵੱਡੀ ਇੰਡਸਟਰੀ ਖੁੱਲ੍ਹ ਜਾਵੇ ਜਾਂ ਪੰਜਾਬ 'ਚ ਇੱਕ ਵੱਡੇ ਕਾਲਜ ਖੁੱਲ੍ਹ ਜਾਣ।
ਜੀ
ਵੱਡੀ ਇੰਡਸਟਰੀ ਤੋਂ ਭਾਵ ਜਿਹੜੇ ਕਿ ਬਾਹਰੋਂ ਅਸੀਂ ਲੈ ਕੇ ਆਉਂਦੇ ਨੇ। ਦੂਜੀ ਗੱਲ ਇਹ ਹੈ, ਸਭ ਤੋਂ ਵੱਡਾ ਜਿਹੜਾ ਮੁੱਦਾ ਉਹ ਕਿਸਾਨੀ ਮੁੱਦਾ ਹੈ ਤੇ MSP ਮਿਲ ਜਾਵੇ ਜਾਂ ਹੋਰ ਮਿਲ ਜਾਵੇ, ਫਿਰ ਉਹ ਇੱਥੇ ਇਨਵੈਸਟ ਕਰਨ ਨੂੰ ਕੋਈ ਦਿੱਕਤ ਨਹੀਂ ਹੈਗੀ ਕਿਸੇ ਨੂੰ ਵੀ।
ਜੀ। ਸੋ ਕਿਹੜੀਆਂ ਗਰੰਟੀਆਂ ਨੇ ਜੋ NRI ਭਰਾ ਪੰਜਾਬ ਸਰਕਾਰ ਤੋਂ ਚਾਹੁੰਦੇ ਨੇ ਜੀ?
ਦੇਖੋ, ਤੁਸੀਂ ਗਗਨ ਅਨਮੋਲ ਮਾਨ ਜੀ ਖਰੜ ਤੋਂ ਵਿਧਾਇਕ ਨੇ, ਆਮ ਆਦਮੀ ਪਾਰਟੀ ਦੇ। ਵਜ਼ਾਰਤ 'ਚ ਆਉਣ ਤੋਂ ਪਹਿਲਾਂ ਉਹਨਾਂ ਨੇ ਬਹੁਤ ਵਾਰੀ ਕਿਹਾ ਸੀ ਤਾਂ 5 ਮਿੰਟ 'ਚ MSP ਦੇਵਾਂਗੇ, ਅਸੀਂ 5 ਮਿੰਟ 'ਚ MSP ਦੇਵਾਂਗੇ। ਆ 5 ਸਾਲ ਹੋ ਚੱਲੇ ਨੇ, ਮੇਰੇ ਖਿਆਲ 2027 ਦੀਆਂ ਚੋਣਾਂ ਸਿਰ ਤੇ ਆ ਗਈਆਂ ਨੇ, ਅੱਜ ਤੱਕ MSP ਨਹੀਂ ਦਵਾ ਸਕੇ। ਹੁਣ ਭਗਵੰਤ ਮਾਨ ਸਰਕਾਰ ਇਹ ਕਹਿਣ ਲੱਗ ਪਈ ਹੈ, ਆਪ ਮੁੱਖ ਮੰਤਰੀ ਸਾਹਿਬ ਇਹ ਲੱਗ ਪਏ ਕਹਿਣ ਕਿ ਸਾਡੇ ਤਾਂ ਹੱਥ ਵੱਸ ਨਹੀਂ ਹੈਗੀ MSP ਦਾ, ਇਹ ਤਾਂ ਸੈਂਟਰ ਦਾ ਕੰਮ ਹੈ। ਫਿਰ ਤੁਸੀਂ ਝੂਠੀਆਂ ਝੂਠੀਆਂ ਵਾਅਦੇ ਕਿਉਂ ਕਰਦੇ ਹੋ? ਕਿਤੇ ਨਾ ਕਿਤੇ ਕਿਸਾਨ ਕਿਤੇ ਵੀ ਕਿਸੇ ਵੀ ਖਿੱਤੇ ਵਿੱਚ ਬੈਠਾ ਪੰਜਾਬ ਦੇ ਵਿੱਚ, ਉਹਦਾ ਧੀ ਜਾਂ ਪੁੱਤ ਬਾਹਰ ਕੈਨੇਡਾ ਜਾਂ ਅਮਰੀਕਾ ਜਾਂ ਇਟਲੀ ਕਿਸੇ ਨਾ ਕਿਸੇ ਦੇਸ਼ ਵਿੱਚ ਅੱਜ ਗਿਆ ਹੋਇਆ। ਬਿਲਕੁਲ ਇਹ ਗੱਲ ਠੀਕ ਹੈ ਕਿ ਪਹਿਲਾ ਪ੍ਰਵਾਸ ਜਿਹੜਾ ਸ਼ੁਰੂ ਹੋਇਆ ਉਹ ਦੁਆਬੇ ਦੀ ਧਰਤੀ ਤੋਂ ਸ਼ੁਰੂ ਹੋਇਆ, ਪਰ ਅੱਜ ਪੰਜਾਬ ਦੇ ਹਰ ਖਿੱਤੇ ਦੇ ਵਿੱਚੋਂ ਲੋਕ ਬਾਹਰ ਬੈਠੇ ਨੇ, ਕੈਨੇਡਾ ਬੈਠੇ ਨੇ, ਅਮਰੀਕਾ ਬੈਠੇ ਨੇ।
ਹੈਲੋ।
ਪਰ ਹਰ ਕੋਈ ਇਸ ਗੱਲ ਦਾ ਚਿੰਤਤ ਹੈ ਕਿ ਸਾਡੀ ਫਸਲ ਦਾ ਸਹੀ ਮੁਆਵਜ਼ਾ ਕਿਉਂ ਨਹੀਂ ਮਿਲ ਰਿਹਾ, ਸਾਡੀ ਫਸਲ ਅਸੀਂ ਇੰਨੀ ਮਿਹਨਤ ਕਰਕੇ ਫਸਲਾਂ ਉਗਾਉਂਦੇ ਹਾਂ, ਉਹਨੂੰ ਸਹੀ ਮੁਆਵਜ਼ਾ ਕਿਉਂ ਨਹੀਂ ਮਿਲ ਰਿਹਾ। ਇਹ ਕੁਝ ਗਰੰਟੀਆਂ ਨੇ। ਹੜ੍ਹਾਂ ਦੇ ਨਾਲ ਕਿੰਨਾ ਕਿਸਾਨਾਂ ਦਾ ਨੁਕਸਾਨ ਹੋ ਗਿਆ, ਪੰਜਾਬ ਸਰਕਾਰ ਦੇਣ ਦੀ ਬਜਾਏ ਲੋਕਾਂ ਨੂੰ ਇਹ ਬਾਰਕੋਡ ਭੇਜ ਭੇਜ ਕੇ ਮੰਗ ਰਹੀ ਕਿ ਸਾਡੀ ਮਦਦ ਕਰੋ, ਅਸੀਂ ਕਿਸਾਨਾਂ ਦੀ ਮਦਦ ਕਰਨੀ ਹੈ। ਤੁਸੀਂ ਪਹਿਲਾਂ ਕਹਿੰਦੇ ਸਾਡੇ ਖਜ਼ਾਨੇ 'ਚ ਪੈਸੇ ਹੀ ਇੰਨੇ ਆ ਕਿ ਅਸੀਂ ਤਾਂ ਸਾਨੂੰ ਬਾਹਰੋਂ ਸੈਂਟਰ ਤੋਂ ਮੰਗਣ ਦੀ ਲੋੜ ਨਹੀਂ ਹੈ। ਸੋ ਇਹ ਕੁਝ ਗੱਲਾਂ ਹੁਣ ਜਿਹੜੀਆਂ ਹੈਗੀਆਂ ਨੇ, ਇਹ ਜ਼ਰੂਰੀ ਨੇ, ਤਾਂ ਕਿ ਮੈਂ ਤਾਂ ਇਹ ਚਾਹੁੰਦਾ ਕਿ ਆਉਣ ਵਾਲੀ 2027 ਦੀਆਂ ਚੋਣਾਂ ਦੇ ਵਿੱਚ ਜਿਹੜੀ ਵੀ ਪਾਰਟੀ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਅਕਾਲੀ ਦਲ ਹੈ, ਅਕਾਲੀ ਦਲ ਨੇ ਕਿੰਨਾ ਕੰਮ ਕੀਤਾ ਦੇਖੋ ਤੁਸੀਂ, ਮਾਲਵੇ 'ਚ ਜਾ ਕੇ, ਮਾਝੇ ਜਾ ਕੇ ਬਹੁਤ ਕੰਮ ਕੀਤਾ ਅਕਾਲੀ ਦਲ ਨੇ। ਇਸ ਤਰ੍ਹਾਂ ਮੈਨੂੰ ਕਿਤੇ ਨਜ਼ਰ ਨਹੀਂ ਆਏ ਬਹੁਤੇ MLA ਜਿਹੜੇ ਆਮ ਆਦਮੀ ਪਾਰਟੀ ਦੇ ਹੜ੍ਹ ਪੀੜਤਾਂ ਦੇ ਵਿੱਚ ਜਾਂਦੇ, ਮੈਨੂੰ ਬਹੁਤ ਬਹੁਤ ਘੱਟ ਨਜ਼ਰ ਆਏ ਨੇ ਜਿਹੜਾ ਨੇ ਇੱਥੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ। ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਤੁਰੇ ਫਿਰਦੇ ਨੇ।
ਤਾਂ ਕਈ ਗੱਲਬਾਤ ਹੋਈ ਹੈ NRI ਸਭਾਵਾਂ ਦੇ ਨੂੰ ਲੈ ਕੇ ਵੀ, ਜੋ ਪ੍ਰਵਾਸੀ ਉੱਥੇ ਵਸੇ ਹੋਏ ਨੇ, ਬਾਹਰ ਪੰਜਾਬੀ ਵੀਰ ਵਸੇ ਹੋਏ ਨੇ ਤੇ ਲਗਾਤਾਰ ਉਹ ਪੰਜਾਬ ਦੀ ਤਰੱਕੀ ਦੀ ਗੱਲ ਕਰਦੇ ਨੇ। ਹੁਣ ਵੇਖਣਾ ਹੋਵੇਗਾ NRI ਸਭਾਵਾਂ ਨੂੰ ਸਰਕਾਰ ਕਿੰਨਾ ਕੁ ਸਹਿਯੋਗ ਦਿੰਦੀ ਹੈ ਤੇ ਇਹਨਾਂ ਦੇ ਮਸਲੇ ਦਾ ਹੱਲ ਕਿੱਦਾਂ ਕੱਢਿਆ ਜਾਂਦਾ, ਨਾਲ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।